ਗੱਲ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਦੀ ਯਾਦਗਾਰ, ਜੋ ਸੈਂਟਰ ਸਰਕਾਰ ਕਾਂਗਰਸ ਉਹਨੇ ਵੀ ਜਾਂਚ ਟੀਮ ਭੇਜੀ ਤੇ ਜੋ ਵਿਰੋਧੀ ਧਿਰ ਚ ਬੀਜੇਪੀ ਆ ਉਹਨੇ ਵੀ ਵਿਰੋਧ ਕੀਤਾ ਵੀ ਇਹ ਨਾ ਬਣਾਓ, ਪਰ ਸਿੱਖ ਕੌਮ ਕਹਿੰਦੀ ਸਾਡੇ ਹੀਰੋ ਹੈ, ਸਾਡੇ ਸ਼ਹੀਦ ਹੈ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ। ਉਹ ਯਾਦਗਾਰ ਬਹੁਤ ਚੁੱਭਦੀ ਹੈ ਵੀ ਅਕਾਲੀ ਲੀਡਰਸ਼ਿਪ ਨੇ ਕਿਉਂ ਬਣਾਈ, ਤੇ ਖਾਸ ਕਰ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਫਾਂਸੀ ਦੇ ਵਾਰੰਟ ਭੇਜਤੇ। ਇਹ ਪਹਿਲੀ ਲੀਡਰਸ਼ਿਪ ਹੋਈ ਹੈ ਕਿ ਦੇਸ਼ ਦੀ ਸੁਪਰੀਮ ਕੋਰਟ ਵੱਲੋਂ ਆਏ ਆਰਡਰ ਨੂੰ ਠੁਕਰਾਤਾ ਵੀ ਸਾਡੀ ਸਰਕਾਰ ਜਾਂਦੀ ਹੈ ਜਾਣ ਦਿਓ, ਪਰ ਅਸੀਂ ਸਿੱਖ ਨੂੰ ਫਾਂਸੀ ਨਹੀਂ ਦੇ ਸਕਦੇ। ਸਾਰੀ ਲੀਡਰਸ ਮੁੱਖ ਮੰਤਰੀ ਤੋਂ ਲੈ ਕੇ ਸਾਰੀ ਕੈਬਨਿਟ ਨੇ ਕਹਿਤਾ। ਤੇ ਇਹ ਦਿੱਲੀ ਨੂੰ ਚੁੱਭਦੀਆਂ ਗੱਲਾਂ, ਇਹ ਚੁੱਭਦੀਆਂ। ਤੇ ਬੰਦੀ ਸਿੰਘਾਂ ਦਾ ਸਾਰੇ ਸਾਡੇ ਜਿਹੜੇ ਬੰਦੀ ਸਿੰਘ ਬਾਹਰਲੇ ਸੂਬਿਆਂ ਸੀ Punjab 'ਚ ਲਿਆਂਦੇ, ਪਰੋਲਾਂ ਦੇਣੀਆਂ ਸ਼ੁਰੂ ਕਰਤੀਆਂ, ਕਰਤਾਰਪੁਰ ਲਾਂਘਾ ਖੁਲਾਇਆ ਤੇ ਏਮਜ ਵਰਗੇ ਪ੍ਰੋਜੈਕਟ ਆਏ। ਤਾਂ ਜਦੋਂ ਅੱਤ ਹੋ ਗਈ ਤਾਂ ਤੁਸੀਂ ਵੇਖਿਆ ਹੀ ਹੈ। ਪਰ ਇਹ ਚੀਜ਼ਾਂ ਦਿੱਲੀ ਨੂੰ ਚੁੱਭਦੀਆਂ ਨੇ, ਤਾਂਹੀਓ ਇਹ ਲੀਡਰਸ਼ਿਪ ਨੂੰ ਬਦਨਾਮ ਕੀਤਾ ਜਾ ਰਿਹਾ ਜਾਣ ਕੇ। ਠੀਕ ਹੈ, ਮੀਡੀਆ ਇਹਨਾਂ ਦੇ ਹੱਥ 'ਚ ਹੈ, ਏਜੰਸੀਆਂ ਕੋਲੇ ਬਹੁਤ ਤਾਕਤਾਂ ਹੁੰਦੀਆਂ ਨੇ, ਬਹੁਤ ਕੁਝ ਹੈਗਾ ਸੋਸ਼ਲ ਮੀਡੀਆ ਇਹਨਾਂ ਦੇ ਤੇ। ਪਰ ਇਸ ਕਰਕੇ ਮੇਰਾ ਕਹਿਣ ਦਾ ਭਾਵ ਵੀ ਇਹ ਚੀਜ਼ਾਂ ਦਿੱਲੀ ਦੇ ਜੋ ਅਸੀਂ ਧਰਮ ਦੀ ਕਸਵੱਟੀ 'ਚ ਰਹਿ ਕੇ, ਧਰਮ ਦੇ ਸਿਧਾਂਤਾਂ ਤੇ ਰਹਿ ਕੇ ਜੋ ਕੌਮ ਦੀ ਅਗਵਾਈ ਲੀਡਰ ਕਰਦੇ ਐ, ਤੇ ਉਹਨਾਂ ਨੂੰ ਦਿੱਲੀ ਬਦਨਾਮ ਕਰੂਗੀ, ਕਰਦੀ ਐ। ਫਿਰ ਅਖੀਰ ਇਹਨਾਂ ਨੇ ਬੇਅਦਬੀ ਦੀਆਂ ਸਾਜ਼ਿਸ਼ਾਂ ਰਚੀਆਂ। ਤੁਸੀਂ ਵੇਖਿਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਾਤੀ, ਪਰ ਇਹ ਹਿਸਟਰੀ ਹੋਇਆ ਕਿ 1 ਕਰੋੜ ਰੁਪਈਆ ਸਰਕਾਰ ਨੇ ਇਨਾਮ ਰੱਖਿਆ। ਅੱਜ ਤੱਕ ਕਿਸੇ ਕ੍ਰਾਈਮ ਤੇ ਕਰੋੜ ਰੁਪਈਆ ਦਾ ਇਨਾਮ ਕਿਸੇ ਸਰਕਾਰ ਨੇ ਨਹੀਂ ਰੱਖਿਆ, ਪਰ ਇਹ ਸਿੱਖਾਂ ਦੀ ਸਰਕਾਰ ਸੀ, 1 ਕਰੋੜ ਰੁਪਈਆ ਇਨਾਮ, ਕਿਉਂਕਿ ਸਾਡਾ ਧਰਮ ਸਭ ਤੋਂ ਪਹਿਲਾਂ, ਸਾਡਾ ਗੁਰੂ ਸਭ ਤੋਂ ਪਹਿਲਾਂ। ਕਾਹਦੇ ਸਿੱਖਾਂ ਅਸੀਂ ਜੇ ਸਾਡੇ ਗੁਰੂ ਦੀ ਬੇਅਦਬੀ ਹੋਵੇ, ਗੁਰੂ ਦੀ ਬੇਪਤੀ ਕਰੇ। ਪਰ ਏਜੰਸੀਆਂ ਵੇਖ ਲਓ ਕੀ ਕੁਛ ਕੀਤਾ ਸ਼ੜਯੰਤਰ, ਅਖੀਰ ਤਾਂ ਫਿਰ ਅੰਤ ਇੱਥੋਂ ਤੱਕ ਗਿਰ ਗਈਆਂ ਏਜੰਸੀਆਂ ਤੇ ਆਪਣੀਆਂ ਫੋਰਸਾਂ ਰਾਹੀਂ ਤਾਕਤਾਂ ਨੇ ਗੁਰੂ ਦੀ ਬੇਅਦਬੀ ਕਰਾਤੀ। ਤੇ ਸੰਗਤਾਂ ਤੇ ਫਿਰ ਗੁੱਸਾ ਤਾਂ ਜਾਇਜ਼ ਸੀ, ਬਣਨੀ ਸੀ। ਫਿਰ ਇਸ ਕਾਹਦੀ ਲੀਡਰਸ਼ਿਪ ਹੈ ਜਿਹੜੀ ਇਹ ਕੱਢੀ ਨਹੀਂ ਸਕੀ? ਕੋਸ਼ਿਸ਼ਾਂ ਹੋਈਆਂ, ਚਾਹੇ ਤੁਹਾਨੂੰ ਦੱਸਿਆ ਕਰੋੜ ਰੁਪਇਆ ਇਨਾਮ ਰੱਖਿਆ, ਸਿੱਟਾਂ ਬਣਾਈਆਂ, ਅਖੀਰ ਸੀਬੀਆਈ ਨੂੰ ਜਾਂਚ ਦੇਤੀ। ਕਲੀਅਰ ਇਹ ਹੋ ਗਿਆ, ਹੁਣ ਪਤਾ ਲੱਗਦਾ ਕਿ ਕਾਤਲ ਨੂੰ ਕਤਲ ਦੀ ਇਨਕੁਆਰੀ ਦੇਤੀ। ਦਿੱਲੀ ਦੀਆਂ ਫੋਰਸਾਂ ਬੇਅਦਬੀਆਂ ਕਰਾ ਰਹੀਆਂ ਤੇ ਸੀਬੀਆਈ ਨੂੰ ਸਾਡੇ ਸਿੱਖਾਂ ਨੇ, ਭੋਲਿਆਂ ਨੇ ਸੰਘਰਸ਼ ਕਰਕੇ, ਪਰ ਲੀਡਰਸ਼ਿਪ ਸਿੱਖਾਂ ਦੀ ਮੰਨਦੀ ਹੈ, ਗੱਲ ਕੌਮ ਦੀ ਮੰਨਦੀ ਹੈ, ਉਹਨਾਂ ਦੇ ਕਹਿਣ ਤੇ ਦੇਤੀ। ਪਰ ਇੱਕ ਕੇਸ ਰੱਖ ਲਿਆ ਮੱਲਕੇ ਵਾਲਾ। ਕਿਉਂ ਰੱਖਿਆ? ਵੀ ਅਸੀਂ ਇਹ ਕੱਢਣਾ, ਕਿਉਂਕਿ ਅਫਸਰਸ਼ਾਹੀ ਨੇ ਦਿੱਤਾ ਵੀ ਆਪਾਂ ਕੱਢਣਾ। ਫਿਰ ਉਹਦੇ ਆਧਾਰ ਤੇ ਜਾ ਕੇ ਇਹ ਕੇਸ ਨਿਕਲਿਆ। ਸੀਬੀਆਈ ਨੇ ਤਾਂ ਕਲੀਨ ਚਿੱਟ ਦਿੱਤੀ ਨਾ, ਨਾਲੇ ਤਾਂ ਕਹਿੰਦੇ ਬੇਅਦਬੀ ਦਾ ਕੇਸ ਨਹੀਂ ਨਿਕਲਿਆ, ਇਹ ਕਲੀਨ ਚਿੱਟ ਦਿੱਤੀ, ਕਹਿੰਦੇ ਜੀ ਸਰਸੇ ਵਾਲੇ ਨਹੀਂ ਕੀਤਾ, ਸਰਸੇ ਵਾਲੇ ਨੇ ਨਹੀਂ ਕੀਤਾ, ਇਹ ਕਲੀਨ ਚਿੱਟ ਦਿੱਤੀ। ਪਰ ਜਿਹੜੀ ਆਪਣੀ ਏਜੰਸੀ ਸੀ Punjab ਦੀ, ਪੁਲਿਸ ਅਫਸਰ ਸੀ ਜੋ ਰੱਖਿਆ, ਜਿਹਤੇ ਸਵਾਲ ਉੱਠੇ Sukhbir Singh Badal ਤੇ ਕਿ ਇਹ ਇੱਕ ਕੇਸ ਕਿਉਂ ਰੱਖਿਆ, ਬਠਿੰਡੇ ਦੇ ਵਿੱਚ ਪ੍ਰੈਸ ਕਾਨਫਰੰਸ ਹੋਈ ਸੀ ਵੀ ਇਹ ਕੇਸ ਕਿਉਂ ਰੱਖਿਆ ਤੁਸੀਂ, ਇਹ ਵੀ ਦਿਓ। ਪਰ ਉਹ ਸਿੱਖ ਦੀ ਨੀਤ ਸੀ ਵੀ ਅਸੀਂ ਕੱਢਣਾ ਕੇਸ, ਤਾਂ ਉਹਦੇ ਆਧਾਰ ਤੇ ਕੱਢਤਾ।